ਸਾਰੇ ਕਿਸਾਨ ਵੀਰ ਭੈਣ ਭਰਾਵਾਂ ਨੂੰ ਮੁੜ ਤੋਂ ਸਵਾਗਤ ਹੈ ਤੁਹਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਚੈਨਲ YouTube Wale Farmer ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਦੇ ਦਿਨ ਦੇ ਮੌਸਮ ਦੀ, ਜਾਣੀ ਕਿ 6 ਮਈ 2024 ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਹਲਚਲਾਂ ਦਿਖਾਈ ਦੇ ਰਹੇ ਨੇ, ਕੀ ਹਰਕਤਾਂ ਮੌਸਮ ਦੇ ਵਿੱਚ ਹੋ ਸਕਦੀਆਂ ਨੇ ਤੇ ਕਿਸਾਨਾਂ ਦੇ ਲਈ ਮੌਸਮ ਜਿਹੜਾ ਹੈ ਕਿਵੇਂ ਦਾ ਰਹੇਗਾ, ਕਿਉਂਕਿ ਤੂੜੀ ਦਾ ਸੀਜ਼ਨ ਲਗਭਗ ਖਤਮ ਹੋਣ ਵਾਲਾ ਹੈ। ਬਹੁਤੇ ਹਿੱਸਿਆਂ ਦੇ ਵਿੱਚ ਤੂੜੀ ਬਣ ਕੇ ਤਿਆਰ ਹੋ ਚੁੱਕੀ ਹੈ, ਪਰ ਜਿਨ੍ਹਾਂ ਦੀ ਕੰਬਾਈਨ ਦੇ ਵਿੱਚ ਤੂੜੀ ਬਣਾਈ ਹੈ, ਉਹ ਰਿਪਰ ਤੋਂ ਤੂੜੀ ਬਣਾਉਣੀ ਬਾਕੀ ਰਹਿ ਰਹੀ ਹੈ, ਉਹਨਾਂ ਲਈ ਇਹ ਮੌਸਮ ਬਹੁਤ ਜ਼ਿਆਦਾ ਜਾਣਕਾਰੀ ਦਾ ਰੱਖਣ ਵਾਲਾ ਹੈ। ਗੱਲ ਕਰ ਲਈਏ ਅਗਰ ਪੂਰੇ ਦਿਨ ਦੇ ਵਿੱਚ ਕੋਈ ਵੀ ਬੱਦਲੀ ਸਿਸਟਮ ਦਿਖਾਈ ਨਹੀਂ ਦੇ ਰਿਹਾ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਹੈ ਕਿ ਅੱਜ ਦਿਨ ਦੇ ਵੇਲੇ ਪੂਰੀ ਕੜਕਵੀਂ ਧੁੱਪ ਪਵੇਗੀ ਤੇ ਟੈਂਪਰੇਚਰ ਦੇ ਵਿੱਚ ਵਾਧਾ ਹੋਣਾ ਨੋਰਮਲ ਜਿਹੀ ਗੱਲ ਹੈ ਅੱਜ ਦੇ ਦਿਨ ਦੇ ਵਿੱਚ। ਬਾਕੀ ਗੱਲ ਕਰ ਲਈਏ ਅਗਰ ਹਵਾਵਾਂ ਦੀ ਜਾਂ ਮੀਂਹ ਕਣੀ ਦੀ, ਉਹ ਜਾਣਕਾਰੀ ਦੇਣ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਨਵੇਂ ਕਿਸਾਨ ਵੀਰ ਹੋ, ਤੁਹਾਨੂੰ ਅਗਰ ਮੌਸਮ ਦੀ ਜਾਣਕਾਰੀ ਦੀ ਜ਼ਰੂਰਤ ਰਹਿੰਦੀ ਹੈ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ ਆਪਣੇ ਯਾਰ ਦੋਸਤਾਂ ਵੈਲੀਆਂ ਦੇ ਨਾਲ, ਤਾਂ ਕਿ ਉਹਨਾਂ ਨੂੰ ਵੀ ਇਹ ਨੋਟੀਫਿਕੇਸ਼ਨ ਜਾ ਸਕੇ ਮੌਸਮ ਦੀ ਜਾਣਕਾਰੀ ਦੀ। ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਬਾਕਸ ਵਿੱਚ ਆਪਣਾ ਏਰੀਆ, ਆਪਣਾ ਜ਼ਿਲ੍ਹਾ ਜ਼ਰੂਰ ਲਿਖ ਕੇ ਜਾਇਓ ਜੀ। ਗੱਲ ਕਰ ਲਈਏ ਹਵਾਵਾਂ ਦੀ, ਤਾਂ ਹਵਾਵਾਂ ਅੱਜ ਉੱਤਰ ਪੱਛਮੀ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ। ਸ਼ਾਮ ਦੇ ਵੇਲੇ ਇੱਕ ਹਲਕਾ ਜਿਹਾ ਸਿਸਟਮ ਬਣਦਾ ਦਿਖਾਈ ਦੇ ਰਿਹਾ ਹੈ ਚੰਡੀਗੜ੍ਹ ਵਾਲੇ ਪਾਸੇ। ਬਾਕੀ ਪੰਜਾਬ ਦੇ ਵਿੱਚ ਕੋਈ ਵੀ ਅਜਿਹੀ ਕਾਰਵਾਈ ਅੱਜ ਪੰਜਾਬ ਦੇ ਵਿੱਚ ਪੈਂਦੀ ਮੌਸਮ ਵੱਲੋਂ ਦਿਖਾਈ ਨਹੀਂ ਦੇ ਰਹੀ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਗਰਮੀ ਦੇ ਵਿੱਚ ਇਜ਼ਾਫਾ ਹੋਣਾ ਲਾਜ਼ਮੀ ਜਿਹੀ ਗੱਲ ਹੈ। 40 ਡਿਗਰੀ ਤੋਂ ਪਾਰ ਜਾਣ ਦੀ ਉਮੀਦ ਹੈ ਅੱਜ ਡਿਗਰੀ ਦਾ ਟੈਂਪਰੇਚਰ। ਤੇ ਆਉਂਦੇ ਦਿਨਾਂ ਦੀ ਗੱਲ ਕਰ ਲਈਏ ਤਾਂ ਇਹ ਟੈਂਪਰੇਚਰ ਲਗਭਗ 10 ਤਰੀਕ ਤੱਕ ਬਣਿਆ ਰਹੇਗਾ। ਉਸ ਤੋਂ ਬਾਅਦ ਇੱਕ ਹਲਕਾ ਫੁਲਕਾ ਦਰਮਿਆਨੇ ਸੁਭਾਅ ਦਾ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ, ਜੋ ਕਿ ਝੋਨੇ ਦੀ ਪਨੀਰੀ ਵਾਲੇ ਬੀਜਣ ਵਾਲੇ ਕਿਸਾਨਾਂ ਨੂੰ ਤੰਗ ਕਰ ਸਕਦਾ ਹੈ। ਤੇ ਕਿਉਂਕਿ ਕਣਕ ਤੋਂ ਬਾਅਦ ਤੂੜੀ ਦਾ ਸੀਜ਼ਨ ਖਤਮ ਹੋਣ ਤੋਂ ਮਗਰ ਹੀ ਪੰਜਾਬ ਦੇ ਵਿੱਚ ਕਿਸਾਨ ਝੋਨੇ ਦੀ ਪਨੀਰੀ ਬੀਜਣ ਦਾ ਕੰਮ ਸ਼ੁਰੂ ਕਰ ਦਿੰਦੇ ਨੇ। ਉਸ ਲਿਹਾਜ਼ ਤੋਂ ਅਗਰ ਕੋਈ ਕਿਣਮਣ ਕਾਣੀ ਜਾਂ ਮੀਂਹ ਛਰਾਟੇਦਾਰ ਹੁੰਦਾ ਹੈ ਤਾਂ ਖੇਤਾਂ ਦੇ ਵਿੱਚ ਪਨੀਰੀ ਬੀਜਣ ਤੋਂ ਕਿਸਾਨ ਵੀਰ ਲੇਟ ਹੋ ਸਕਦੇ ਨੇ। ਤੇ ਉਹਦੇ ਸਿਸਟਮ ਦੇ ਬਾਰੇ ਜੋ ਵੀ ਜਾਣਕਾਰੀ ਹੋਵੇਗੀ, ਤੁਹਾਨੂੰ ਅਸੀਂ 8-9 ਤਰੀਕ ਤੱਕ ਦੇ ਦੇਵਾਂਗੇ, ਕਿਉਂਕਿ ਇੰਨੀ ਜਲਦੀ ਕੋਈ ਵੀ ਪ੍ਰੋਪਰ ਜਾਣਕਾਰੀ ਅਸੀਂ ਤੁਹਾਨੂੰ ਨਹੀਂ ਦੇ ਸਕਦੇ, ਕਿਉਂਕਿ ਪ੍ਰੀ ਮੌਨਸੂਨ ਸਿਸਟਮ ਚੱਲ ਰਿਹਾ ਹੈ ਤੇ ਅਜਿਹੇ ਸਿਸਟਮ ਦੇ ਵਿੱਚ ਕੋਈ ਵੀ ਜਾਣਕਾਰੀ ਸਟੀਕ ਜ਼ਿਆਦਾ ਲੰਬੇ ਟਾਈਮ ਪਹਿਲਾਂ ਦੇ ਦੇਣੀ ਸਹੀ ਨਹੀਂ ਹੁੰਦੀ। 2 ਤੋਂ 3 ਦਿਨ ਪਹਿਲਾਂ ਅਗਰ ਤੁਹਾਨੂੰ ਅਸੀਂ ਜਾਣਕਾਰੀ ਦਈਏ ਤਾਂ ਉਹ ਨੇੜੇ ਤੇੜੇ ਹੋ ਸਕਦੀ ਹੈ। ਤੇ ਬਾਕੀ ਜੋ ਵੀ ਗੱਲ ਰਹੇਗੀ, ਉਹ ਤੁਹਾਨੂੰ ਅਸੀਂ ਮੌਕੇ ਸਿਰ ਦੱਸ ਦੇਵਾਂਗੇ। ਅਗਰ ਤੁਹਾਨੂੰ ਕਿਸੇ ਹੋਰ ਤਰੀਕੇ ਦੀ ਇਨਫੋਰਮੇਸ਼ਨ ਦੀ ਲੋੜ ਹੈ ਤਾਂ ਨੀਚੇ ਕਮੈਂਟ ਬਾਕਸ ਵਿੱਚ ਜ਼ਰੂਰ ਆਪਣਾ ਸੁਝਾਅ ਜਾਂ ਆਪਣਾ ਕੁਐਸਚਨ ਲਿਖ ਕੇ ਜਾਇਓ, ਤਾਂ ਕਿ ਆਪਣਾ ਤੁਹਾਡੇ ਕੁਐਸਚਨ ਸਾਡੇ ਤੱਕ ਪਹੁੰਚ ਸਕਣ। ਤੇ ਅਗਰ ਇੱਕ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਆਪਣੇ ਯਾਰਾਂ ਦੋਸਤਾਂ ਵੈਲੀ ਨੂੰ WhatsApp ਦੇ ਉੱਪਰ ਵੀਡੀਓ ਸ਼ੇਅਰ ਕਰ ਦਿਓ। ਤੇ ਬਾਕੀ ਜੋ ਵੀ ਤੁਹਾਡੇ ਜ਼ਿਲ੍ਹੇ ਦਾ ਨਾਮ ਹੈ ਜਾਂ ਤੁਹਾਡੇ ਏਰੀਆ ਦਾ ਨਾਮ ਹੈ, ਉਹ ਵੀ ਨੀਚੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਜਾਇਓ, ਤਾਂ ਕਿ ਸਾਨੂੰ ਪਤਾ ਲੱਗ ਸਕੇ ਸਾਨੂੰ ਕਿਸ ਇਲਾਕੇ ਤੋਂ, ਕਿਸ ਏਰੀਏ ਤੋਂ ਪੰਜਾਬ ਦੇ ਤੁਸੀਂ ਸਾਨੂੰ ਦੇਖ ਰਹੇ ਹੋ। ਬਾਕੀ ਜੋ ਵੀ ਰਿਪੋਰਟ ਹੋਵੇਗੀ ਆਉਂਦੀਆਂ ਸਿਸਟਮ ਦੀਆਂ, ਤੁਹਾਨੂੰ ਅਸੀਂ ਇਸ ਚੈਨਲ ਦੇ ਉੱਪਰ ਵੀਡੀਓਜ਼ ਦੇ ਰਾਹੀਂ ਸ਼ੇਅਰ ਕਰ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube Wale Farmer ਤੇ। ਧੰਨਵਾਦ ਸਾਰਿਆਂ ਦਾ ਜੀ।